ਸਾਰੇ ਹੀ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੀ ਇਸ ਵੀਡੀਓ ਦੇ ਨਾਲ ਜਿਹੜੇ ਸਾਡੇ ਸਾਥੀ ਜੁੜੇ ਨੇ, ਭਾਵੇਂ ਉਹ ਸਾਡੇ ਦਿਵਿਆਂਗ ਸਾਥੀ ਨੇ, ਸਾਡੇ ਬਜ਼ੁਰਗ ਨੇ ਜਾਂ ਫਿਰ ਸਾਡੀਆਂ ਮਾਤਾਵਾਂ ਭੈਣਾਂ ਨੇ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਜਿਹੜੇ ਪੈਨਸ਼ਨਰ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅਪਡੇਟ ਦੇਣੀ ਹੈ ਕਿ ਪੈਨਸ਼ਨ ਜਿਹੜੀ ਆ ਉਹ ਮਈ ਮਹੀਨੇ ਦੀ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆ ਚੁੱਕੀ ਆ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਸਾਰ ਨੇ ਆਉਂਦੇ ਦਿਨਾਂ ਦੇ ਦਰਮਿਆਨ ਆਉਣ ਦੀ। ਸੋ ਜੇਕਰ ਆਪਾਂ ਦੇਖੀਏ, ਪਰਸੋਂ ਜਿਹੜੀ ਹੈ ਫਾਜ਼ਿਲਕੇ ਜ਼ਿਲ੍ਹੇ ਦੀ ਪੈਨਸ਼ਨ ਪੈ ਗਈ ਸੀ। ਲਗਭਗ ਸਾਰੇ ਹੀ ਵਰਗਾਂ ਦੇ ਵਿੱਚ ਬੁਢਾਪਾ ਪੈਨਸ਼ਨ, ਦਿਵਿਆਂਗ ਪੈਨਸ਼ਨ ਜਾਂ ਫਿਰ ਜਿਹੜੀ ਹੋਰ ਪੈਨਸ਼ਨਾਂ ਸਾਡੀਆਂ, ਜਿਹੜੇ ਸਾਡੇ ਨਾਲ ਜਿਹੜੇ ਸਰੋਤੇ ਜੁੜੇ ਨੇ, ਉਹਨਾਂ ਦੀਆਂ ਪੈਨਸ਼ਨਾਂ ਫਾਜ਼ਿਲਕੇ ਜ਼ਿਲ੍ਹੇ ਦੇ ਵਿੱਚ ਪੈ ਗਈਆਂ ਸੀ ਪਰਸੋਂ। ਕੱਲ੍ਹ ਦੇ ਦਿਨ ਦੇ ਵਿੱਚ ਸ਼ਾਮ ਨੂੰ ਆਥਣ ਨੂੰ ਛੇ ਕੁ ਵਜੇ ਮੈਸੇਜ ਆ ਗਏ ਸੀ ਲਗਭਗ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਅਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨਾਂ ਜਿਹੜੀਆਂ ਨੇ ਕੱਲ੍ਹ ਪਾ ਦਿੱਤੀਆਂ ਗਈਆਂ ਨੇ ਜੀ, ਜਿਨ੍ਹਾਂ ਦੇ ਵਿੱਚ ਸਾਰੇ ਹੀ ਪੈਨਸ਼ਨਰ ਨੇ, ਭਾਵੇਂ ਉਹ ਦਿਵਿਆਂਗ ਸਾਥੀ ਨੇ, ਸਾਡੇ ਬਜ਼ੁਰਗ ਨੇ, ਜਿਨ੍ਹਾਂ ਦੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਮਾਤਾਵਾਂ ਨੇ, ਭੈਣਾਂ ਨੇ, ਉਹਨਾਂ ਦੀ ਪੈਨਸ਼ਨਾਂ ਕੱਲ੍ਹ ਜਿਹੜੀਆਂ ਨੇ ਸਰਕਾਰ ਵੱਲੋਂ ਜਾਰੀ ਕਰ ਦਿੱਤੀਆਂ ਗਈਆਂ ਸੀ। ਸੋ ਇੱਥੇ ਇੱਕ ਅਪਡੇਟ ਤੁਹਾਨੂੰ ਇਹ ਵੀ ਦੇਵਾਂਗੇ, ਇੱਕ ਤਾਂ ਅੱਜ ਸ਼ਨੀਵਾਰ ਹੋ ਚੁੱਕਾ ਜੀ, ਵੀਕਐਂਡ ਹੈ ਅੱਜ ਅਤੇ ਕੱਲ੍ਹ। ਵੈਸੇ ਜੇਕਰ ਪੈਨਸ਼ਨ ਆਉਣੀ ਹੋਵੇ ਤਾਂ ਵੀਕਐਂਡ ਨੂੰ ਵੀ ਆ ਜਾਂਦੀ ਹੈ ਕਈ ਵਾਰ, ਇੱਦਾਂ ਦਾ ਕੋਈ ਉਹ ਨਹੀਂ ਹੈ ਕਿ ਵੀਕਐਂਡ ਹੈ ਤਾਂ ਪੈਨਸ਼ਨ ਨਹੀਂ ਪਵੇਗੀ ਤੁਹਾਡੇ ਖਾਤੇ 'ਚ, ਪੈਣੀ ਹੋਏਗੀ ਤਾਂ ਤੁਹਾਨੂੰ ਮੈਸੇਜ ਆ ਜਾਏਗਾ। ਅਪਡੇਟ ਇਹ ਹੈ ਜੀ ਕਿ ਜਿਹੜੇ ਡਾਇਰੈਕਟਰ ਸਾਹਿਬ ਨੇ ਉਹਨਾਂ ਦੇ ਗੱਲਬਾਤ ਕੀਤੀ ਸੀ ਯੂਨੀਅਨ ਦੇ ਇੱਕ ਆਗੂ ਨੇ, ਅਤੇ ਉਹਨਾਂ ਨੇ ਭਰੋਸਾ ਦਵਾਇਆ ਸੀ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਆ ਪੈਨਸ਼ਨ ਜਲਦੀ ਪਾ ਦਿੱਤੀ ਜਾਵੇਗੀ, ਮਈ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਲੇਟ ਨਹੀਂ ਕੀਤੀ ਜਾਵੇਗੀ, ਕਿਉਂਕਿ ਅਪ੍ਰੈਲ ਮਹੀਨੇ ਦੀ ਪੈਨਸ਼ਨ ਆਲਰੇਡੀ ਜਿਹੜੀ ਆ ਲੇਟ ਆਈ ਸੀ। ਤੀਹ ਤੇਈ ਤੋਂ ਲੈ ਕੇ ਤੀਹ ਤਰੀਕ ਦੇ ਵਿਚਕਾਰ ਪੈਨਸ਼ਨਾਂ ਪਈਆਂ ਸੀ ਵੱਖ ਵੱਖ ਖਾਤਿਆਂ ਦੇ ਵਿੱਚ। ਮਈ ਦੇ ਵਿੱਚ ਵੀ ਦੋ ਤਿੰਨ ਤਰੀਕ ਤੱਕ ਪੈਨਸ਼ਨਾਂ ਜਿਹੜੀਆਂ ਨੇ ਅਪ੍ਰੈਲ ਮਹੀਨੇ ਦੀਆਂ ਪਈਆਂ ਸੀ। ਸੋ ਮਈ ਮਹੀਨੇ ਦੀ ਪੈਨਸ਼ਨ ਲੇਟ ਨਹੀਂ ਹੋਵੇਗੀ ਜੀ। ਦੂਜਾ ਹਫ਼ਤਾ ਚੜ੍ਹਿਆ ਹੋਇਆ, ਅਸੀਂ ਤੁਹਾਨੂੰ ਪਹਿਲਾਂ ਵੀ ਕਹਿ ਤੀ ਸੀ ਇਹ ਗੱਲ ਕਿ ਦੂਜੇ ਹਫ਼ਤੇ ਦੇ ਅਖੀਰਲੇ ਦਿਨਾਂ ਦੇ ਵਿੱਚ ਪੈਨਸ਼ਨ ਪੈ ਜਾਏਗੀ, ਤਾਂ ਪੈਨਸ਼ਨਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਆਉਂਦੇ ਦੋ ਚਾਰ ਦਿਨਾਂ ਦੇ ਵਿੱਚ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਜਾਣਗੀਆਂ। ਸਰਕਾਰ ਨੂੰ ਵੀ ਇਹ ਸੋਚਣਾ ਚਾਹੀਦਾ ਜਿਹੜੇ ਵਰਗ ਨੇ ਜਿਨ੍ਹਾਂ ਦਾ ਗੁਜ਼ਾਰਾ ਭੱਤਾ ਬਹੁਤ ਮੁਸ਼ਕਿਲ ਨਾਲ ਹੁੰਦਾ, ਪੈਨਸ਼ਨਾਂ ਦੇ ਸਿਰ 'ਤੇ ਉਹਨਾਂ ਦੇ ਘਰ ਚੱਲਦੇ ਨੇ, ਇਸ ਲਈ ਪੰਜਾਬ ਸਰਕਾਰ ਨੂੰ ਵੀ ਅਸੀਂ ਇਹ ਬੇਨਤੀ ਕਰਾਂਗੇ ਕਿ ਪੈਨਸ਼ਨਾਂ ਜਿਹੜੀਆਂ ਨੇ ਉਹ ਟੈ ਵਕਤ ਦੇ ਨਾਲ ਟਾਈਮ ਸਿਰ ਪਾ ਦਿੱਤੀਆਂ ਜਾਣ ਆਉਂਦੇ ਮਹੀਨਿਆਂ ਦੇ ਵਿੱਚ। ਫਿਲਹਾਲ ਜੀ ਹੁਸ਼ਿਆਰਪੁਰ ਪਲੱਸ ਫਾਜ਼ਿਲਕਾ ਜ਼ਿਲ੍ਹਾ ਅਤੇ ਕੁਝ ਹੋਰ ਜ਼ਿਲ੍ਹਿਆਂ ਤੋਂ ਵੀ ਸਾਨੂੰ ਮੈਸੇਜ ਆ ਰਹੇ ਨੇ ਕਿ ਸਾਡੀਆਂ ਪੈਨਸ਼ਨਾਂ ਪੈ ਗਈਆਂ ਨੇ, ਪਰ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਸਾਰੇ ਵਰਗਾਂ ਦੀਆਂ ਪੈਨਸ਼ਨਾਂ ਪੈ ਚੁੱਕੀਆਂ ਨੇ। ਜਿਹੜੇ ਹੋਰ ਜ਼ਿਲ੍ਹੇ ਨੇ ਉੱਥੇ ਕੁਛ ਕੁਛ ਵਰਗਾਂ ਨੂੰ, ਕੁਛ ਸਾਡੇ ਦਿਵਿਆਂਗ ਸਾਥੀਆਂ ਨੂੰ ਮੈਸੇਜ ਆਏ ਨੇ, ਪਰ ਬੁਢਾਪਾ ਪੈਨਸ਼ਨਾਂ ਉੱਥੇ ਨਹੀਂ ਪਈਆਂ, ਇਸ ਲਈ ਅਸੀਂ ਉਹ ਜ਼ਿਲ੍ਹਿਆਂ ਦਾ ਨਾਮ ਨਹੀਂ ਲਵਾਂਗੇ। ਫਿਲਹਾਲ ਦੋ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਸਾਰਿਆਂ ਨੂੰ, ਸਾਰੇ ਵਰਗਾਂ ਨੂੰ ਪੈ ਚੁੱਕੀਆਂ ਨੇ, ਅਤੇ ਆਉਂਦੇ ਦੋ ਚਾਰ ਦਿਨਾਂ ਦੇ ਵਿੱਚ, ਯਾਨੀ ਕਿ ਹੁਣ ਤੋਂ ਲੈ ਕੇ ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਤੱਕ ਲਗਭਗ ਸਭ ਦੀਆਂ ਪੈਨਸ਼ਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਪਾ ਦਿੱਤੀਆਂ ਜਾਣਗੀਆਂ। ਪੱਚੀ ਸੌ ਪੈਨਸ਼ਨ ਵਾਲੀ ਗੱਲ ਕੋਈ ਨਹੀਂ ਹੈ ਜੀ, ਪੰਦਰਾਂ ਸੌ ਪੈਨਸ਼ਨ ਆਏਗੀ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਗੱਲਬਾਤ ਜ਼ਰੂਰ ਚੱਲ ਰਹੀ ਹੈ, ਪਰ ਕੋਈ ਇੱਦਾਂ ਦਾ ਕੋਈ ਲੈਟਰ ਅਫੀਸ਼ੀਅਲ ਹਜੇ ਜਾਰੀ ਨਹੀਂ ਹੋਇਆ। ਅਤੇ ਜੇਕਰ ਸਰਕਾਰ ਵਧਾਏਗੀ ਪੈਨਸ਼ਨ ਤਾਂ ਕ੍ਰੈਡਿਟ ਤਾਂ ਫਿਰ ਲਏਗੀ, ਇਹ ਤੁਹਾਨੂੰ ਵੀ ਪਤਾ ਹੈ। ਮੀਡੀਆ ਦੇ ਵਿੱਚ ਤੁਹਾਨੂੰ ਫਿਰ ਇਹੀ ਸੁਣਨ ਨੂੰ ਮਿਲੇਗਾ ਦਿਨ ਰਾਤ ਕਿ ਪੈਨਸ਼ਨ ਵਧਾ ਦਿੱਤੀ ਗਈ ਹੈ। ਇਸ ਕਰਕੇ ਪੰਦਰਾਂ ਸੌ ਪੈਨਸ਼ਨ ਆਉਣੀ ਹੈ ਜੀ, ਇਹ 'ਚ ਕੋਈ ਦੋ ਰਾਏ ਦੋ ਛੇ ਸੌ ਪੰਜ ਨਹੀਂ ਹੈ ਅਤੇ ਇਹ 'ਚ ਤੁਸੀਂ ਕਨਫਿਊਜ਼ ਨਾ ਹੋਇਓ। ਪੈਨਸ਼ਨ ਤੁਹਾਡੀ ਦੋ ਤਿੰਨ ਦਿਨਾਂ ਦੇ ਵਿੱਚ ਆ ਰਹੀ ਹੈ। ਧੰਨਵਾਦ।